ਮੈਂ ਜਾਖੜ ਸਾਹਿਬ ਦੀ ਉਧਰ ਰਿਸਪੈਕਟ ਬੜੀ ਕਰਦਾ ਕਿਉਂਕਿ ਮੇਰਾ ਖਿਆਲ ਆ ਮੇਰੇ ਤੋਂ ਵੀ ਵੱਧ ਉਹ ਬੋਲੇ ਹੋਣਗੇ ਸਿੱਖੀ ਸ਼ੁੱਸਤ ਅੱਛਾ ਜਦੋਂ ਸਾਡੇ ਕਾਂਗਰਸ ਦੇ ਪ੍ਰਧਾਨ ਸੀ ਉਦੋਂ ਤਾਂ ਬੜੇ ਬੋਲੇ ਅੱਛਾ ਅਸੀਂ ਰਲ ਮਿਲ ਕੇ ਕੈਪਟਨ ਅਵਿੰਦਰ ਸਿੰਘ ਜੀ ਤੇ ਵੀ ਬੜਾ ਪ੍ਰੈਸ਼ਰ ਪਾਇਆ ਪਰ ਹੁਣ ਪਤਾ ਨਹੀਂ ਕੀ ਗੱਲ ਹੋ ਗਈ ਹੁਣ ਸ਼ਾਇਦ ਭਾਜਪਾ ਦੇ ਪ੍ਰਧਾਨ ਬਣ ਗਏ ਸਾਜਖੜ ਸਾਹਿਬ ਨੂੰ ਇੱਕ ਰਿਕੁਐਸਟ ਕਰਨੀ ਚਾਹੁੰਦਾ ਕਿਉਂਕਿ ਤੁਸੀਂ ਇਹ ਨਾ ਮਸਲਿਆਂ ਤੇ ਬਹੁਤ ਬੋਲਦੇ ਸੀ ਪਰ ਅੱਜ ਚੁੱਪੀ ਕਾਦੀ ਅੱਜ ਜਿੰਨੇ ਭਾਜਪੀ ਦੇ ਸਿੱਖ ਚਿਹਰੇ ਆ ਉਹ ਕਹਿੰਦੇ ਆ ਕਿ ਅਸੀਂ ਹਾਂ ਵੀ ਅਸੀਂ ਅਸੀਂ ਪੰਜਾਬ ਦਾ ਭਲਾ ਕਰਨਾ ਅਸੀਂ ਸਿੱਖੀ ਜੰਮ ਦਾ ਭਲਾ ਕਰਨਾ ਅਸੀਂ ਆ ਕਰਨਾ ਅਸੀਂ ਆ ਕਰਨਾ ਪਰ ਅੱਜ ਤੱਕ ਇਸ ਈਸ਼ੂ ਤੇ ਬੋਲਿਆ ਕਿਉਂ ਨਹੀਂ ਬੋਲੇ ਕਿ ਇਸ ਈਸ਼ੂ ਤੇ ਬੋਲਣਾ ਛੱਡ ਦਈਏ ਇਹਦਾ ਮਤਲਬ ਜਸਟਿਸ ਉਹਦਾ ਸੱਤ ਮੋਰ ਗਲਾਸ ਦੇ ਜਿਹੜੇ ਸੱਤ ਬੱਤੇ ਬਣੇ ਉਹਨਾਂ ਨੂੰ ਵੀ ਤਾਂ ਜਸਟਿਸ ਮਿਲਣਾ ਹੋਣਾ ਦੇਖੋ ਤੁਸੀਂ ਮੈਨੂੰ ਇਹ ਵੀ ਕੁਐਸਚਨ ਕਰੋਗੇ ਵੀ ਹਾਂ ਵੀ ਤੂੰ ਉਦੋਂ ਐਮਐਲਏ ਸੀ ਨਾ ਮੈਂ ਤਾਂ ਇਨਫੈਕਟ ਕਦੀ ਵੀ ਵਰਬਲ ਨਹੀਂ ਗੱਲ ਕਰਦਾ ਮੈਂ ਅਕਾਲੀ ਦਲ ਦੇ ਸਮੇਂ ਵੀ ਚਿੱਠੀ ਲਿਖੀ ਹੈਗੀ ਆ ਜਿਹੜੀ ਮੇਰੇ ਕੋਲ ਹੈਗੀ ਆ ਮੈਂ ਤੁਹਾਨੂੰ ਉਹ ਵੀ ਦਿਖਾ ਸਕਦਾ ਵੀ ਹਾਂ ਵੀ ਚਿੱਠੀ ਦੇ ਵਿੱਚ ਲਿਖਿਆ ਕੀ ਆ ਔਰ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਲਿਖੀ ਆ ਇਸ ਕਰਕੇ ਲਿਖੀ ਆ ਕਿ ਇੰਟਰਨਲ ਡੈਮੋਕ੍ਰੇਸੀ ਮੁੱਕ ਗਈ ਪੰਜਾਬ ਦੇ ਵਿੱਚ ਜਿਹੜੇ ਅੱਜ ਹਾਲਾਤ ਐ ਪੋਲੀਟੀਕਲ ਹਾਲਾਤ ਉਹ ਇਸ ਕਰਕੇ ਆ ਵੀ ਅਸੀਂ ਇੰਟਰਨਲ ਡੈਮੋਕ੍ਰੇਸੀ ਮਗਾ ਕੇ ਬੈ ਗਏ ਅਸੀਂ ਜਦੋਂ ਸਮੇਂ-ਸਮੇਂ ਤੇ ਪਾਵਰ ਦੇ ਨਾਲ ਹੁਣ ਭਗਵੰਤ ਮਾਨ ਆ ਇਹਨਾਂ ਦੇ ਜਿਹੜੇ ਹੁਣ ਪਤਾ ਨਹੀਂ ਕਿੰਨੇ ਐ ਐਮਐਲਏ 91 ਆ ਤੇ 92 ਆ ਇੱਕ ਉਹਨਾਂ ਦਾ ਹੋਰ ਹੋ ਗਿਆ ਲੇਕਿਨ ਅੱਜ ਤੱਕ ਇਹ ਨਹੀਂ ਕਦੀ ਭਗਵੰਤ ਮਾਨ ਨੂੰ ਪੁੱਛਿਆ ਨਹੀਂ ਹੋਣਾ ਵੀ ਭਗਵੰਤ ਮਾਨ ਜੀ ਅਸਲੀ ਗੱਲ ਐ ਵੀ ਤੁਸੀਂ ਹੁਣ ਤੱਕ ਜਿਹੜਾ ਕੁਝ ਕਹਿੰਦੇ ਆਏ ਸੀ ਹੁਣ ਤੁਹਾਨੂੰ ਇਹ ਕਦੀ ਚੇਤਾ ਵੀ ਆਇਆ ਵੀ ਜਿਹੜੀ ਆ ਬਰੀਕ ਚੱਕੀ ਆ ਇਹ ਤੁਹਾਡੀ ਵਾਰੀ ਵੀ ਆ ਜਾਣੀ ਆ ਬਈ ਢਾਈ ਸਾਲ ਲੰਘ ਗਏ ਸਮਾਂ ਤਾਂ ਥੋੜਾ ਜਿਹਾ ਰਹਿ ਗਿਆ ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਬੀਜੇਪੀ ਦੀ ਕਿਉਂਕਿ ਬੀਜੇਪੀ ਹਮੇਸ਼ਾ ਪੰਜਾਬ ਦੇ ਵਿੱਚ ਇਹ ਕਹਿੰਦੀ ਵੀ ਅਸੀਂ ਸਿੱਖਾਂ ਨੂੰ ਇਨਸਾਫ ਦਿਵਾਉਣਾ ਲੇਕਿਨ ਖੜੇ ਕਿੱਥੇ ਆ ਆ ਇਹਨਾਂ ਦੇ ਹੁਣ ਜਿੰਨੇ ਈਵਨ ਕੇ ਸਿੱਖ ਚਿਹਰੇ ਵੀ ਆ ਮੈਨੂੰ ਨਹੀਂ ਲੱਗਦਾ ਕਿਸੇ ਨੇ ਵੀ ਇੱਕ ਲਫ਼ਜ਼ ਵੀ ਕਿਹਾ ਹੋਵੇ ਕਿਸੇ ਨੇ ਇੱਕ ਲਫ਼ਜ਼ ਵੀ ਬੋਲਿਆ ਹੋਵੇ ਰਾਦਰ ਕੇ ਆ ਜਦੋਂ ਇਸ ਸੈਟ ਦੇ ਜਿਹੜੇ ਚੇਅਰਮੈਨ ਹਨ ਜਿਹੜੇ ਜਿਨ੍ਹਾਂ ਨੇ ਇਨਵੈਸਟੀਗੇਸ਼ਨ ਕੀਤੀ ਰਣਵੀਰ ਸਿੰਘ ਖਟੜਾ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਮਿਲੇ ਆ ਮੈਨੂੰ ਲੱਗਦਾ ਭਈ ਗੱਲ ਤਾਂ ਇਹ ਬਹੁਤ ਵੱਡੀ ਸੀ ਲੇਕਿਨ ਅਸਲੀ ਗੱਲ ਹੈ ਕਿ ਚਲੋ মিডিਆ ਬਹੁਤ ਕੰਟਰੋਲ ਕੀਤਾ ਹੋਇਆ ਤੁਸੀਂ ਵੀ ਯਾਰ ਗੁੱਸਾ ਨਾ ਕਰਿਓ ਸ਼ਾਇਦ ਇੱਕ ਅੱਦੇ ਅਖਬਾਰ ਨੇ ਜਾਂ ਦੋ ਅਖਬਾਰਾਂ ਨੇ ਜਾਂ ਚੈਨਲਾਂ ਨੇ ਖਬਰ ਤੱਕ ਚਲਾਉਣ ਦੀ ਵੀ ਜ਼ਰੂਰਤ ਨਹੀਂ ਕੀਤੀ ਮੈਨੂੰ ਇਹ ਵੀ ਨਹੀਂ ਪਤਾ ਕਿ ਹੁਣ ਕਿੰਨੀ ਕੁ ਚੱਲੂਗੀ ਕਿੰਨੀ ਕੁ ਨਹੀਂ ਚੱਲੂਗੀ ਆਪਾਂ ਆਪ ਇਹ ਨੂੰ ਜਸਟਿਸ ਵਾਲੇ ਪਾਸੇ ਨੂੰ ਤੁਰੀਏ ਮੈਂ ਕਹਿੰਦਾ ਕਿਸੇ ਸੈਕਟ ਦੀ ਗੱਲ ਨਾ ਕਰੋ ਅਸੀਂ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਨਾਲ ਇਕੱਠੇ ਰਹਿੰਦੇ ਆਂ ਚਾਹੇ ਕੋਈ ਹਿੰਦੂ ਆ ਚਾਹੇ ਕੋਈ ਮੁਸਲਮਾਨ ਆ ਚਾਹੇ ਕੋ ਸਿੱਖ ਆ ਚਾਹੇ ਕੋਈ ਇਸਾਈ ਆ ਲੇਕਿਨ ਇਹਨੂੰ ਇੱਕ ਸੈਕਟ ਨਾਲ ਜੋੜ ਕੇ ਫਿਰ ਇਹੋ ਜਿਹਾ ਬਦਨਾਮੀ ਵਾਲੇ ਪਾਸੇ ਨੂੰ ਤੋਰ ਲੈਂਦੇ ਆ ਔਰ ਇਹਦੇ ਵਿੱਚ ਜਿਹੜਾ ਬੀਜੇਪੀ ਆ ਔਰ ਵੈਸੇ ਮੈਂ ਜਾਖੜ ਸਾਹਿਬ ਦੀ ਉਹਦਾ ਰਿਸਪੈਕਟ ਬੜੀ ਕਰਦਾ ਕਿਉਂਕਿ ਮੇਰਾ ਖਿਆਲ ਆ ਮੇਰੇ ਤੋਂ ਵੀ ਵੱਧ ਉਹ ਬੋਲੇ ਹੋਣਗੇ ਸਿੱਖੀ ਈਸ਼ੂਸ ਤੇ ਅੱਛਾ ਜਦੋਂ ਸਾਡੇ ਕਾਂਗਰਸ ਦੇ ਪ੍ਰਧਾਨ ਸੀ ਉਦੋਂ ਤਾਂ ਬੜੇ ਬੋਲੇ ਅੱਛਾ ਅਸੀਂ ਰਲ ਮਿਲ ਕੇ ਕੈਪਟਨ ਅਵਿੰਦਰ ਸਿੰਘ ਜੀ ਤੇ ਵੀ ਬੜਾ ਪ੍ਰੈਸ਼ਰ ਪਾਇਆ ਪਰ ਹੁਣ ਪਤਾ ਨਹੀਂ ਕੀ ਗੱਲ ਹੋ ਗਈ ਹੁਣ ਸ਼ਾਇਦ ਬੀਜੇਪੀ ਦੇ ਪ੍ਰਧਾਨ ਬਣ ਗਏ ਮੈਂ ਜਾਖੜ ਸਾਹਿਬ ਨੂੰ ਵੀ ਇੱਕ ਰਿਕੁਐਸਟ ਕਰਨੀ ਚਾਹੁੰਦਾ ਕਿਉਂਕਿ ਤੁਸੀਂ ਇਹ ਨਾ ਮਸਲਿਆਂ ਤੇ ਬਹੁਤ ਬੋਲਦੇ ਸੀ ਪਰ ਅੱਜ ਚੁੱਪੀ ਕਾਦੀ ਆ ਅੱਜ ਜਿੰਨੇ ਬੀਜੇਪੀ ਦੇ ਸਿੱਖ ਚਿਹਰੇ ਆ ਉਹ ਕਹਿੰਦੇ ਆ ਕਿ ਅਸੀਂ ਹਾਂ ਵੀ ਅਸੀਂ ਅਸੀਂ ਪੰਜਾਬ ਦਾ ਭਲਾ ਕਰਨਾ ਅਸੀਂ ਸਿੱਖੀ ਜਮ ਦਾ ਭਲਾ ਕਰਨਾ ਅਸੀਂ ਆਹ ਕਰਨਾ ਅਸੀਂ ਆਹ ਕਰਨਾ ਪਰ ਅੱਜ ਤੱਕ ਇਸ ਇਸ਼ੂ ਤੇ ਬੋਲਿਆ ਕਿਉਂ ਨਹੀਂ ਕੋਈ ਕਿ ਇਸ ਇਸ਼ੂ ਤੇ ਬੋਲਣਾ ਛੱਡ ਦਈਏ ਇਹਦਾ ਮਤਲਬ ਜਸਟਿਸ ਪੂਰਾ ਸੱਤ ਮੌੜ ਬਲਾਸ ਦੇ ਜਿਹੜੇ ਸੱਤ ਬੰਦੇ ਮਰੇ ਉਹਨਾਂ ਨੂੰ ਵੀ ਤਾਂ ਜਸਟਿਸ ਮਿਲਣਾ ਆ ਜਦੋਂ ਟਰਾਂਸਫਰ ਹੋਇਆ ਆ ਤਾਂ ਮਲੂਕਾ ਸਾਹਿਬ ਨੇ ਸੁਪਰੀਮ ਕੋਰਟ ਦੇ ਵਿੱਚ ਪਹਿਲੀ ਵਾਰੀ ਡਿਫੈਂਡ ਕਰ ਲਿਆ ਆਦਰਵਾਈਜ਼ ਤਾਂ ਕਿਸੇ ਨੇ ਡਿਫੈਂਡ ਵੀ ਨਹੀਂ ਕੀਤਾ ਅਦਰਵਾਈਜ਼ ਤਾਂ ਇਹ ਬਿਲਕੁਲ ਰਲਮੀ ਜਿਹੜੀ ਖੇੜਿਆ ਉਹ ਸੀਬੀਆਈ ਨਾਲ ਰਲ ਕੇ ਬੀਜੇਪੀ ਨਾਲ ਰਲ ਕੇ ਇਸੇ ਕਰਕੇ ਤਾਂ ਮੈਂ ਕਹਿਣਾ ਹੁੰਦਾ ਵੀ ਇਹ ਬੀਜੇਪੀ ਦੀ ਵੀ ਟੀਮ ਹੈ ਹਜੇ ਵੀ ਬਹੁਤੇ ਮੰਨਦੇ ਨਹੀਂ ਹੈ ਇਹ ਠੀਕ ਹੈ ਵੀ ਕੇਜਰੀਵਾਲ ਨੂੰ ਪ੍ਰਾਈਮ ਮਿਨਿਸਟਰ ਬਣਨ ਦੀ ਕਾਹਲੀ ਸੀ મોદી ਜੀ ਬਣਾਉਣਾ ਨਹੀਂ ਚਾਹੁੰਦੇ ਸੀ ਉਹ ਆਪ ਬਣਨਾ ਚਾਹੁੰਦੇ ਸੀ ਇਸ ਕਰਕੇ ਕਨਫਲਿਕਟ ਆ ਬਾਕੀ ਜਿਹੜਾ ਥੱਲੇ ਵਾਲਾ ਸਿਸਟਮ ਹੈ ਉਹਦੇ ਵਿੱਚ ਤਾਂ ਕਿਤੇ ਕਨਫਲਿਕਟ ਹੀ ਹੈ ਨਾ ਸੋ ਇਸ ਕਰਕੇ ਮੈਂ ਤੁਹਾਨੂੰ ਤੁਹਾਡੇ ਦੁਆਰਾ ਤੁਹਾਡੇ ਦੁਆਰਾ ਇਹ ਬੇਨਤੀ ਕਰੂੰਗਾ ਕਿ ਇਹਨੂੰ ਆਪਾਂ ਇਸੇ ਸ਼ూరు ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਭਗਵੰਤ ਮਾਨ ਦੀ ਸਰਕਾਰ ਆ ਭਗਵੰਤ ਮਾਨ ਨੂੰ ਇਹ ਮੈਂ ਕੁਐਸਚਨ ਕਰਨਾ ਚਾਹੁੰਦਾ ਕਿ ਜਿਹੜੀ ਚੱਕੀ ਦੀ ਗੱਲ ਕਰਦੇ ਆ ਨਾ ਬਹੁਤ ਬਰੀਕ ਪੀਂਦੀ ਆ ਸਮਾਂ ਤੁਹਾਡਾ ਵੀ ਥੋੜਾ ਹੀ ਆ ਗਿਆ ਕਿਉਂਕਿ ਹਜੇ ਵੀ ਕਿਤੇ ਨਾ ਕਿਤੇ ਦੀ ਪ੍ਰੋਸੀਕਿਊਸ਼ਨ ਸੈਂਕਸ਼ਨ ਦੇ ਕੇ ਤਾਂ ਕਿ ਜਿਹੜੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾ ਮਿਲ ਸਕੇ ਔਰ ਸਿੱਖ ਕੌਮ ਦੇ ਜਿਹੜੇ ਇਹ ਦੀ ਆ ਉਹਨਾਂ ਨੂੰ ਕਿਤੇ ਨਾ ਕਿਤੇ ਮਾੜੀ ਮੋਟੀ ਠੰਡਕ ਇਹਨੂੰ ਬਿਲਕੁਲ ਪੋਲੀਟਿਕਲ ਸਿਸਟਮ ਚ ਨਾ ਲੈ ਕੇ ਜਾਓ ਇਹਨੂੰ ਕਿਹਨੇ ਬੈਨੀਫਿਟ ਲੈ ਲਿਆ ਕਿਹਨੇ ਨਹੀਂ ਬੈਨੀਫਿਟ ਲੈ ਲਿਆ ਉਹ ਜਿਹੜੀ ਚੱਕੀ ਦੇ ਵਿੱਚ ਦੀ ਸਾਰਿਆਂ ਨੂੰ ਲੰਘਣਾ ਪੈਣਾ